ਨਵੇਂ ਸਾਲ ਦੇ ਪਹਿਲੇ 10 ਦਿਨਾਂ 'ਚ ਘਰੋਂ ਨਿਕਲਣ ਲੱਗਿਆਂ ਇਹ ਜਾਪ ਜ਼ਰੂਰ ਕਰੋ, ਰੱਖਿਆ ਚੱਕਰ ਪਹਿਰਾ ਲੱਗਦਾ ਹੈ, ਦੁਰਘਟਨਾ ਤੇ ਬੁਰੀਆਂ ਸ਼ਕਤੀਆਂ ਤੋਂ ਬਚਾਉਂਦਾ ਹੈ। ਸੰਤਾਂ ਦੇ ਬਚਨ ਨੇ ਜੀ ਪੱਕੇ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਬੜੀ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਨੇ ਬੜੀ ਮਿਹਰ ਕੀਤੀ ਹੈ। ਪਿਆਰਿਓ, ਆਪਾਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹਾਂ ਨਾ, ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਪਾਤਸ਼ਾਹ ਜੀ ਕਹਿੰਦੇ, ਊਹੀ ਤੇ ਹਰਿਓ ਊਹਾ ਲੈ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟੁਲੀ। ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਿਵੇਂ ਬਾਂਸਾ ਮਾਸ ਵਾਸਤੇ ਝਪਟ ਮਾਰਦਾ ਹੈ ਨਾ, ਤਿਵੇਂ ਤੂੰ ਧਰਤੀ ਤੋਂ ਹੀ ਧਨ ਝਪਟ ਮਾਰ ਕੇ ਰੱਖ ਲੈਨਾ, ਖੋਹਨਾ ਹੈ, ਧਰਤੀ ਵਿੱਚ ਹੀ ਸਾਂਭ ਰੱਖਦਾ ਹੈ। ਦੇਵਨ ਹਾਰ ਵਿਸਾਰਿਓ ਅੰਧੁਲੇ, ਜਿਉ ਸਫਰੀ ਉਦਰ ਭਰੈ ਬਹਿ ਹਾਟੁਲੀ। ਕਹਿੰਦੇ ਅੰਨ੍ਹੇ ਹੋਏ ਮਨੁੱਖ, ਤੂੰ ਸਾਰੇ ਪਦਾਰਥ ਦੇਣ ਵਾਲੇ ਪ੍ਰਭੂ ਨੂੰ ਭੁਲਾ ਦਿੱਤਾ ਆ। ਜਿਵੇਂ ਕੋਈ ਰਾਹੀ ਕਿਸੇ ਹੱਟੀ ਤੇ ਬੈਠ ਕੇ ਆਪਣਾ ਪੇਟ ਭਰੀ ਜਾ ਰਿਹਾ ਹੈ ਤੇ ਇਹ ਚੇਤਾ ਹੀ ਭੁਲਾ ਦਿੰਦਾ ਹੈ, ਮੇਰਾ ਪੈਂਡਾ ਖੋਟਾ ਹੋ ਰਿਹਾ ਹੈ। ਕਹਿੰਦੇ ਇਹ ਚੀਜ਼ ਤੂੰ ਭੁਲਾ ਦਿੱਤੀ। ਮੈਂ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆਪਾਂ ਸਾਰੇ ਨਾ ਇੱਕ ਨਵੀਆਂ ਚੀਜ਼ਾਂ ਨੂੰ ਵੇਖ ਕੇ ਲੁਭਾਇਮਾਨ ਤੇ ਹੋ ਜਾਂਦੇ ਹਾਂ। ਨਵਾਂ ਸਾਲ ਆ ਰਿਹਾ, ਆਪਾਂ ਕਹਿੰਦੇ ਹਾਂ ਵੀ ਆਪਾਂ welcome ਕਰਨਾ ਹੈ ਜੀ ਨਵੇਂ ਸਾਲ ਦਾ, ਆਪਾਂ ਇੰਜ ਕਰਨਾ, ਤਿਆਰੀਆਂ ਕਰਾਂਗੇ, ਆਹ ਕਰਾਂਗੇ, ਪਲੈਨਿੰਗਾਂ ਕਰੀ ਜਾ ਰਹੇ ਹਾਂ, ਕੋਈ ਕੁਝ ਕਰੀ ਜਾ ਰਿਹਾ ਹੈ, ਕੋਈ ਕੁਝ ਕਰੀ ਜਾ ਰਿਹਾ ਹੈ। ਗੁਰਮੁਖ ਪਿਆਰਿਓ, ਨਵੇਂ ਸਾਲ ਦੇ ਪਹਿਲੇ 10 ਦਿਨਾਂ 'ਚ ਜਦੋਂ ਆਪਾਂ ਘਰੋਂ ਨਿਕਲੀਏ ਨਾ, ਪਹਿਲੇ 10 ਦਿਨ ਇਹ ਕਰਕੇ ਵੇਖੋ, ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਕੇ ਘਰੇ ਆਓ, ਸਤਿਗੁਰੂ ਦਾ ਨਾਮ ਲਓ, ਰਸਤੇ ਵਿੱਚ ਜਾਂਦਿਆਂ ਨਾਮ ਲਓ। ਆਪਾਂ ਪੜ੍ਹਦੇ ਹਾਂ ਨਾ, ਮਾਰਗ ਚਲਤ ਹਰੇ ਹਰ ਗਾਈਐ। ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਦਾ ਨਾਮ ਲਿਆ ਜੇ, ਸਤਿਗੁਰੂ ਮਹਾਰਾਜ ਦਾ ਨਾਮ ਲਿਆ ਜੇ। ਕਹਿੰਦੇ ਯਾਦ ਰੱਖਿਓ, ਜਿਹੜੇ ਪਰਮਾਤਮਾ ਨੂੰ ਯਾਦ ਰੱਖਦੇ ਨੇ, ਸਤਿਗੁਰੂ ਉਹਨਾਂ ਨੂੰ ਯਾਦ ਰੱਖਦਾ ਹੈ, ਮਹਾਰਾਜ ਉਹਨਾਂ ਨੂੰ ਯਾਦ ਰੱਖਦਾ ਹੈ। ਕਹਿੰਦੇ ਦੁਰਘਟਨਾਵਾਂ, ਬੁਰੀਆਂ ਸ਼ਕਤੀਆਂ ਤੋਂ ਆਪ ਮਹਾਰਾਜ ਬਚਾਉਂਦੇ ਨੇ। ਪਾਤਸ਼ਾਹ ਜੀ ਕਹਿੰਦੇ ਆ ਨਾ, ਚੌਪਈ ਸਾਹਿਬ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਮੇਰੇ ਮਹਾਰਾਜ ਕਹਿੰਦੇ ਨੇ, ਦੁਸ਼ਟ ਦੋਖ ਤੇ ਲੇਹੁ ਬਚਾਈ। ਪਾਤਸ਼ਾਹ ਜੀ ਕਹਿੰਦੇ ਉਹ ਦੁਸ਼ਟਾਂ, ਮਲੇਛਾਂ, ਕਲੇਸ਼ਾਂ ਤੋਂ ਆਪ ਹੀ ਬਚਾਉਂਦਾ ਹੈ। ਉਹ ਸਤਿਗੁਰੂ ਐਡੀ ਵੱਡੀ ਕਿਰਪਾ ਦਾ ਮਾਲਕ ਹੈ, ਉਹ ਪਾਤਸ਼ਾਹ ਜੀ ਐਡੀ ਵੱਡੀ ਰਹਿਮਤ ਦਾ ਮਾਲਕ ਹੈ। ਤੇ ਜਿਹੜਾ ਐਡੀ ਵੱਡੀ ਕਿਰਪਾ ਕਰਨ ਦੇ ਸਮਰੱਥ ਹੋਵੇ ਪਿਆਰਿਓ, ਉਹਨੂੰ ਕਿਵੇਂ ਭੁਲਾਇਆ ਜਾ ਸਕਦਾ ਹੈ?
ਉਹਨੂੰ ਕਿਵੇਂ ਆਪਾਂ ਪਰਮਾਤਮਾ ਤੋਂ ਵੱਖ ਹੋ ਸਕਦੇ ਹਾਂ? ਕਿਵੇਂ ਸਤਿਗੁਰੂ ਮਹਾਰਾਜ ਤੋਂ ਆਪਾਂ ਵੱਖ ਹੋ ਸਕਦੇ ਹਾਂ? ਉਹ ਸਤਿਗੁਰੂ ਜਿਹੜਾ ਹੈ ਨਾ, ਉਹ ਬੜੀ ਵੱਡੀ ਕਿਰਪਾ ਦਾ ਮਾਲਕ ਹੈ, ਉਹ ਬੜੀ ਵੱਡੀ ਮਿਹਰ ਦਾ ਮਾਲਕ ਹੈ ਪਿਆਰਿਓ। ਕਿਉਂਕਿ ਜਿਹੜਾ ਕੋਈ ਉਹਨੂੰ ਧਿਆਉਂਦਾ ਹੈ ਨਾ, ਜਿਹੜਾ ਕੋਈ ਉਹਦੇ ਤੇ ਕਿਰਪਾ ਕਰਦਾ ਹੈ ਨਾ, ਜਿਹੜਾ ਕੋਈ ਉਹਦੇ ਤੇ ਮਿਹਰ ਵਰਸਾਉਂਦਾ ਹੈ ਨਾ, ਪਰਮਾਤਮਾ ਜਿਹਦੇ ਤੇ ਕਰਦਾ ਹੈ, ਉਹਦਾ ਦੁਨੀਆ ਦੇ ਵਿੱਚ ਵੱਖਰਾ ਹੀ ਕੱਦ ਹੋ ਜਾਂਦਾ ਹੈ, ਉਹਦਾ ਵੱਖਰਾ ਹੀ ਜਿਹੜਾ ਹੈ ਪਰਮਾਤਮਾ ਦੇ ਨਾਲ ਰਿਸ਼ਤਾ ਬਣ ਜਾਂਦਾ ਹੈ। ਉਹ ਸਤਿਗੁਰੂ ਐਸਾ ਹੈ ਜਿਹੜਾ ਆਪਣੇ ਸੇਵਕਾਂ ਦੀ ਵੱਖਰੀ ਪਹਿਚਾਣ ਬਣਾ ਦਿੰਦਾ ਹੈ, ਆਪਣੇ ਸੇਵਕਾਂ ਨੂੰ ਵੱਖਰਾ ਉਹ ਪਿਆਰ ਦਿੰਦਾ ਹੈ। ਜਿਵੇਂ ਕਹਿੰਦੇ ਆ ਨਾ, ਜਿਵੇਂ ਸੱਤ ਪੁੱਤਰ ਆ ਤੇ ਇੱਕ ਦਾ ਮੋਹ ਵੱਖਰਾ ਹੀ ਹੁੰਦਾ ਹੈ ਛੋਟੇ ਦਾ, ਤੇ ਉਹ ਮੋਹ ਜਿਹੜਾ ਹੈ ਉਹ ਗੁਰੂ ਤੋਂ ਮਿਲਦਾ ਹੈ। ਪਾਤਸ਼ਾਹ ਜੀ ਨੇ ਬੜੀ ਕਿਰਪਾ ਕਰਦੇ ਨੇ, ਸਤਿਗੁਰੂ ਮਹਾਰਾਜ ਬੜੀ ਮਿਹਰ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬੜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸੋ ਪਿਆਰਿਓ, ਆਪਾਂ ਇਸ ਚੀਜ਼ ਨੂੰ ਸਮਝਣ ਦਾ ਯਤਨ ਕਰੀਏ, ਇਸ ਚੀਜ਼ ਨੂੰ ਵਿਚਾਰਨ ਦਾ ਯਤਨ ਕਰੀਏ। ਯਾਦ ਰੱਖੋ ਵੀ ਜਿਹੜਾ ਗੁਰੂ ਦੀ ਗੱਲ ਨੂੰ ਮੰਨਦਾ ਹੈ ਨਾ, ਜਿਹੜਾ ਪਾਤਸ਼ਾਹ ਦੀ ਗੱਲ ਨੂੰ ਮੰਨਦਾ ਹੈ, ਤੇ ਮੇਰੇ ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰਦੇ ਨੇ, ਉਹਦਾ ਕੋਈ ਬਚਨ ਨਹੀਂ ਮੋੜਦੇ। ਫਿਰ ਜੋ ਉਹ ਕਰਦਾ ਹੈ, ਸਤਿਗੁਰੂ ਉਹਦਾ ਸਾਥ ਦਿੰਦੇ ਨੇ। ਆਪਾਂ ਇਹ ਕਾਰਜ ਕਰਕੇ ਵੇਖੀਏ, 10 ਕੁ ਦਿਨ ਗੁਰੂ ਮੁਤਾਬਕ ਚੱਲ ਕੇ ਵੇਖੀਏ, ਫਿਰ ਵੇਖੋ ਕਿਵੇਂ ਤੁਹਾਨੂੰ ਆਪਣੇ ਆਪ ਅਹਿਸਾਸ ਹੁੰਦਾ ਇਸ ਚੀਜ਼ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।